ਚਲੋ ਬਈ, ਥੱਲੇ ਆ ਗਿਆ ਸੁਖਬੀਰ,
ਚਲੋ
ਇਹ ਦੇਖੀ ਪਿੱਛੇ ਕਿੰਨੀ ਮਿਰਚ ਹੋਈ ਫਿਰਦੀ ਆ।
ਆ ਜਾਓ
ਮੰਮੀ ਆ ਜਾਓ।
ਬਾਈ। ਹਾਰਨ ਵੱਜਦੇ ਥੱਲੇ, ਹਾਰਨ ਵੱਜਦੇ ਥੱਲੇ।
ਚਲੋ ਚਲੋ
ਚਲੋ ਤੇਲ ਵਾਲੀ ਬੋਤਲ।
ਅੱਜ ਅੱਜ ਕਿੱਥੇ ਗਏ ਤੇਲ ਹੈਗੀ?
ਜ਼ਖਮ ਲੱਗੀ। ਇੱਧਰ ਵੀ ਚੱਲਦਾ ਜੀ ਕੰਮ ਕਰ।
ਆ ਜਾ ਤੁਸੀਂ ਖੜ ਜਾਓ, ਮੈਂ
ਆ ਜਾਓ, ਬੋਲੋ ਵਾਹਿਗੁਰੂ।
ਚਲੋ ਚਲੋ।
ਬਾਹਰ
ਉਹ ਆ ਗਏ, ਆ ਗਏ, ਆ ਗਏ।
ਆ ਜਾਓ।
ਸ਼ੁਭ ਨੂੰ ਪਹਿਲਾਂ ਹੀ ਰਵਾਈ ਜਾਂਦੀ ਆ।
ਕਿੰਨੀ ਹੁੰਦੀ ਆ।
ਮੰਮੀ
ਲੈ ਤਾਂ ਤੂੰ ਕਰ ਲੈ।
ਉਹ ਲੈ, ਉਹ ਲੈ,
ਆ ਕੁੱਤਾ ਜ਼ਿੰਦਗੀ 'ਚ ਪਹਿਲੀ ਵਾਰ ਭੌਂਕਦਾ ਦੇਖੋ।
ਚੱਲ
ਜਾਂਦੀ ਪਿਆ ਜਦ ਦਾ ਵਿਆਹ ਹੋਇਆ।
ਚਲੋ
ਚਲੋ।
ਲੈ ਬਸ ਉਹ ਮੇਰੇ ਪੱਤੇ ਤੇ ਗੋਭੀ ਦੇ ਉੱਪਰੇ ਰਹਿ ਗਏ।
ਲੱਡੂ ਆ ਗਿਆ ਜੀ।
ਵਿਚਾਰੀ ਗੱਡੀ ਵੀ ਬਾਹਰ ਖੜੀ ਖੜੀ ਕੁਝ ਹੋਰੇ ਬਣ ਗਈ।
ਚਲੋ ਕੋਈ
ਉੱਥੇ ਕਈ ਦਿਨ ਬਾਹਰੇ ਰਹੀ ਨਾ ਜੀ ਖੜੀ ਆ।
ਹਾਂ,
ਮੰਮੀ, ਤੁਸੀਂ ਫੜੋ ਚੂੜੀ, ਮੇਰੇ ਹੱਥ ਨੂੰ ਤੇਲ ਲੱਗ ਗਿਆ।
ਹਾਂ
ਕਿਉਂ?
Welcome to home.
ਹਾਂ,
ਲੈ ਵੀ ਸਾਡਾ ਸੋਨਾ ਕਾਕਾ।
ਲੈ ਇੱਧਰ ਤਾਂ ਪੁੱਛ ਲੋ ਕਿਆ ਹੋਇਆ।
ਹਾਂ, ਕੀ ਹੋਇਆ?
ਅਸੀਂ ਲੈ ਕੇ ਜਾਣਾ ਇਹਨੇ ਕਾਕਾ ਸਾਡਾ ਕਾਕਾ ਚੁੱਪ।
ਬਸ ਬਸ ਬਸ, ਉਹ ਵੀ ਸਵਾਗਤ ਲੱਗਿਆ ਵਾ ਕਰਨ ਟੌਮੀ ਵੀ।
ਲਓ ਜੀ ਸਾਡਾ ਭਾਈ
ਇਹਨੂੰ ਜਾ ਮਾੜਾ ਜਿਹਾ
ਆ ਜਾ ਮਾਸੀ, ਸਾਰਾ ਲੈ ਜਾ।
ਹਾਂਜੀ,
ਪਾਰੀਆਂ ਪੂਰੀਆਂ ਦੇ ਪਰਹੇਜ਼ ਰੱਖਿਓ।
ਸਾਡਾ ਇਹ ਤੁਸੀਂ ਇਹ ਪਰਹੇਜ਼ ਰੱਖੋ, ਸਾਡਾ ਤਾਂ ਪਰਹੇਜ਼ ਸਾਨੂੰ ਤਾਂ ਨਾਲ ਹੀ ਜਾਈ ਸੀ ਕਿ ਤੁਹਾਨੂੰ ਨਹੀਂ ਹੈਗੀ।
ਹਾਂ, ਪਾਰੀਆਂ ਪੂਰੀਆਂ ਨਹੀਂ ਖਾਣੇ।
ਹਾਲੇ ਤਾਂ ਹੱਥ ਕਿਸੇ ਨੇ ਨਹੀਂ ਲਾਉਣਾ, ਮੰਮੀ ਨੇ ਲਾਇਆ, ਉੱਪਰ ਜਾ ਕੇ ਲਾਉਂਗੇ
ਹਾਂ,
ਕਿਆ
ਸੈਨੀਟਾਈਜ਼ਰ। ਇਹ ਚਾਚੇ ਨੂੰ ਤਾਂ ਪੁੱਛਿਆ ਕੁੜੀ ਨੇ।
ਚਾਚਾ ਜੀ
ਚਾਚਾ ਬਾਹਰ ਤਾਂ ਨਿਕਲੇ। ਆ ਜਾ ਇੱਧਰ ਨੂੰ।
ਉਹਨੂੰ ਕੱਲੀ ਉਹੀ ਨਹੀਂ ਚੱਕਣੀ, ਸਮਾਨ ਨਾ ਚੱਕਣਾ।
ਆ ਕਰਨਾ ਇੱਕ ਤਾਂ ਪਤੰਗਾਂ ਨੇ ਲਹੂ ਪੀ ਲੈਣਾ। ਉਹ ਦੇ ਉਹਦਾ ਪਤੰਗ ਗਿਆ, ਇਹ ਗਿਆ ਗਿਆ
ਉਹ ਉੱਪਰ ਚੜੇ।
ਕਰਨ ਨੂੰ ਬੰਨਿਆ ਇੱਥੇ ਓਏ, ਕਿੱਥੇ ਹੈ, ਕਿੱਥੇ ਕਰਨ?
ਬੰਨ ਦੇ ਉੱਪਰ।
ਉਹ ਭਾਈ ਉਧਰ ਨੂੰ ਆ ਜਾਵੇ, ਅਸੀਂ ਇੱਧਰ ਹਾਕਾ ਮਾਰੀ।
ਉਹ ਕਰਨ ਆ ਥੱਲੇ।
ਆ ਜਾ ਪੁੱਤ, ਆ ਜਾ।
ਆ ਜਾ ਥੱਲੇ।
ਵਾਹਿਗੁਰੂ।
ਛੋਟੀ ਜਿਹੀ ਭੈਣ ਆ ਗਈ, ਤੂੰ ਉੱਪਰ ਪਤੰਗ ਉਡਾਈ ਜਾਣਾ।
ਹਾਂ,
ਹੁਣ ਪਤੰਗਾਂ ਨੇ ਲਹੂ ਪੀ ਕੇ ਰੱਖਣਾ।
ਆ ਚੱਕ ਲੈ ਬੂਬਲੇ, ਚੱਕ ਲੈ, ਚੱਕ ਲੈ ਬੂਬਲੇ, ਗੁਬਾਰੇ ਚੱਕ ਲੈ, ਬਲੂਨ। ਇਹ ਤਾਂ ਮੇਰੇ ਨਾਲ ਗੱਲ ਕਰਨੇ ਦੀ ਦੇਰੀ ਹੈ ਬਸ।
ਇਹ ਜਦ ਦੀ ਯੂਪੀ ਜਾ ਕੇ ਆਈ ਆ,
ਹਾਂ
ਹਾਂ ਚਾਚੇ,
ਜਦ ਦੇ ਮੰਮੀ ਹੁਣੀ ਉੱਥੇ ਹਜੂਰ ਸਾਹਿਬ ਗਏ ਆ, ਇਹਨਾਂ ਤਾਂ ਇੰਨਾ ਮੇਰੇ ਨਾਲ ਇਹਨਾਂ ਨਾਲ ਆਦਤ ਪੈ ਗਈ ਨਾ, ਜਾ ਕੇ ਨਹੀਂ ਖੁਸ਼ ਕਿਸੇ ਕੋਲ। ਮੰਮੀ ਕੋਲ ਸੌਂਦੀ ਆ, ਕਹੀ ਜਾਊ ਤੇ ਕੋਈ ਸੋਣਾ, ਮੇਰੇ ਕੋ ਇੱਕੋ ਹੀ ਸੋਣਾ ਕਹਿੰਦੀ।
ਹਾਂ,
ਬਹੁਤ ਦੀਦੀ ਹੁਣਾਂ ਕੋਲ ਨਹੀਂ ਜਾਂਦੇ, ਬਹੁਤ ਘੱਟ ਜਾਂਦੀ ਇਹ ਨਾ।
ਚੱਲ ਕੋਈ ਹਾਂ ਹਾਂ
ਉਹ ਦੂਆ ਜਾ ਕੇ
ਆ ਚੱਕ ਲੈ, ਆ ਚੱਕ ਲੈ, ਆ ਦੇਖ, ਆ ਦੇਖ।
ਉਹ ਜਦ ਮੈਂ ਉਰੇ ਆਂਦੀ ਰਹੀ ਹਰ ਉਹ ਜਦ ਮੰਮੀ ਕੋ ਕਿੰਨਾ ਜਾਂਦਾ ਰਿਹਾ, ਹੁਣ ਨਹੀਂ ਜਾਂਦਾ ਉਹ, ਹੁਣ ਨਹੀਂ ਇੰਨਾ, ਹੁਣ ਤਾਂ ਮੇਰੇ ਵਾਲੀ ਨਹੀਂ ਜ਼ਿਆਦਾ ਹੋ ਗਈ।
ਨਹੀਂ
ਮੇਰੇ ਹੱਥ ਨਹੀਂ ਤੁਹਾਡੇ ਵਾਲੇ ਵੀਡੀਓ 'ਚ ਹੱਥ ਨਹੀਂ।
ਚੱਲ ਆ ਜਾ ਕਰ।
ਡਿਸਕ ਡਿਸਕ ਡਿਸਕ
ਜਿਹੜੀ ਮੇਰੇ ਮੂਹਰੇ ਆ ਗਈ, ਮੈਂ ਉਹ ਭੇਜ।
ਵਾਪਸ ਕਿੰਨਾ ਚਾਹੀਦੀ ਸੀ?
ਪਹਿਲਾਂ ਤਾਂ ਹੁਣ ਸਾਹ ਖੁੱਲਾ ਹੋ ਗਿਆ।
ਚੱਕ ਲਓ ਚ ਫੇਰ ਪੈਰਾਂ 'ਚ ਵੱਜੂਗਾ। ਚੱਕੋ ਇਹਨੂੰ ਇੱਥੇ ਤੇ।
ਵੀਰ ਆ ਗਿਆ ਭਾਈ।
ਮਾਚਿਸ ਤੇ ਮੈਂ ਲਾਉਂਗਾ।
ਵੀਰ ਹੁਣੇ ਚੌ ਚ ਫਿਰੀ ਜਾਂਦਾ
ਦੇਖ ਮੈਂ ਕਿਹਾ ਕਿਆ।
ਵੀਰ ਵੀਰ ਪਤੰਗ ਦੇ
ਪਰ ਮਾਚਿਸ ਗੱਲ ਹੈ, ਬਾਲ ਲੈ ਤਾਂ ਚੌ ਚੜ ਗਿਆ ਨੂੰ ਪਹਿਲਾਂ ਮੈਂ ਬਾਲ ਲਈ।
ਹਾਂ
ਤੈਂ ਮਾਰ ਲਈ ਪੁੱਤ।
ਨਾ ਪੁੱਤ, ਇਹਨੂੰ ਨੀ, ਇਹਨੂੰ ਨਹੀਂ ਬਾਹਰ।
ਓ ਸ਼ਿਬੂ, ਕਿਆ ਕਰਦਾ ਮੇਰਾ ਪੁੱਤ?
ਨਹੀਂ ਬਾੜੇ ਪੁੱਤ। ਨਾ ਤੂੰ ਆ ਖਾ ਲਈ, ਖਾ ਲਈ ਪੱਕੋ, ਖਾ ਲਈ ਮੇਰੇ।
ਵਾਹਿਗੁਰੂ।
ਚੋਕਲੇਟ ਵੀ ਤੇਰੀ ਓ ਆ।
ਹਾਂ, ਸਤਨਾਮ ਸ੍ਰੀ ਵਾਹਿਗੁਰੂ ਜੀ।
ਆਹ ਵੀਡੀਓ ਚ ਭਾਈ ਆਏ ਦੱਸੋ ਮਾੜੀ ਜੀ ਡੈਕੋਰੇਸ਼ਨ ਕੀ ਹੋਈ ਹੈ? ਸੋਹਣੀ ਆ।
ਡੈਕੋਰੇਸ਼ਨ ਤਾਂ ਵਧੀਆ ਕਰੀ ਵੀ ਹੈ, ਪਰ ਚਲੋ ਆਪਣੇ ਸ਼ਹੀਦੀ ਦਿਨ ਵੀ ਚੱਲਦੇ ਤਾਂ ਚਲੋ ਹੁਣ ਜਿਹੜਾ
ਅੱਛਾ,
ਤਾਂ
ਤਾਂ ਕਿ
ਕੋਈ ਗੱਲ ਨਹੀਂ।
ਕਰਕੇ ਫਿਰ
ਹਾਂ
ਥੋੜਾ ਬਹੁਤਾ ਤਾਂ ਸਾਡਾ ਉਧਰ ਦਾ ਮਤਲਬ ਜ਼ਿਆਦਾ ਫੋਕਸ ਸਾਡਾ ਹੈਗੇ ਕਿ ਮਹਾਰਾਜ ਜੋ ਸਾਡੇ ਵਾਸਤੇ ਕਰਕੇ ਗਏ
ਹਾਂ
ਬਿਲਕੁਲ ਬਿਲਕੁਲ ਜੀ। ਪਰ ਚਲੋ ਇੱਕ ਜੇ ਦੇਖਿਆ ਜਾਵੇ, ਇਹ ਵੀ ਸਾਨੂੰ ਭਾਈ ਬਾਜਾਂ ਵਾਲੇ ਨੇ ਬਖਸ਼ੀ ਹੈ ਜੀ ਧੀ,
ਤਾਂ ਚਲੋ ਆ। ਹਾਂ ਹਾਂ,
ਹਾਂ,
ਤੇ ਮਾਲਕ ਨੇ ਬਖਸ਼ੀ ਹੈ ਧੀ ਵੀ। ਚਲੋ
ਚਲੋ
ਨਹੀਂ ਤਾਂ ਸ਼ਹੀਦ
ਹੈਂਡ ਸੈਨੀਟਾਈਜ਼ਰ ਕਰ
ਹਟ ਜਾ।
ਉਹ ਤਾਂ ਸੈਨੀਟਾਈਜ਼ਰ ਕਰ ਪਹਿਲਾਂ।
ਲਓ।
ਪਹਿਲਾਂ
ਚਲਾ ਚਲਾ ਲਾ, ਬਾਅਦ ਚ ਜਦ ਤੂੰ ਚੱਕੂਗਾ ਜਦ ਕਰੀ।
ਇਹ ਚਾਕੂ ਵਾਲਾ
ਗੁੜਿਆ ਹੁੰਦਾ
ਹਾਂ, ਪਹਿਲਾਂ ਚਲਾ ਲਓ।
ਵਾਹਿਗੁਰੂ ਸਤਿਨਾਮ।
ਨਹੀਂ, ਇਹ ਨਹੀਂ ਚੱਲਦਾ ਕਰਨਾ। ਅੱਗ ਨਹੀਂ ਵਾਲੀ ਤਾਂ
ਚਲ ਉਹ ਹਾਂ, ਬਲ ਗਈ ਬਲ ਗਈ ਬਲ ਗਈ
ਮਰਦੀ ਆ,
ਬੁਝ ਗਈ।
ਫੇਰ ਬੁਝ ਗਈ।
ਬੁਝ ਗਈ।
ਪਹਿਲਾਂ ਬਾਲ ਲਾ, ਤੇਰੇ ਹੱਥ ਵੀ ਗਿੱਲੇ ਤੇ ਪੁੱਤ।
ਦੁਬਾਰਾ ਲਾ।
ਨਹੀਂ, ਹੱਥ ਸੁੱਕੇ
ਬਲੀ ਵੀ ਤੀ।
ਤੈਨੂੰ ਮੈਂ ਇੰਨੇ ਹੌਰਨ ਮਾਰੇ ਥੱਲੇ ਗੱਡੀ ਦੇ, ਪਤਾ ਨਹੀਂ ਉੱਪਰ ਹਵਾ 'ਚ ਸੁਣਦੀ ਹੋਣੀ।
ਸਾਰਿਆਂ ਨੇ ਟੋਪੀਆਂ ਪਾਈਆਂ ਵੀ ਨਹੀਂ ਪਾਈ।
ਉਹ ਜਿਹੜੀਆਂ ਉਹ ਕੁੱਕਾਂ ਹੁੰਦੀਆਂ ਨੇ ਜੀ, ਉਹ ਗਿਆ, ਉਹ ਵੱਢ ਹੋ ਗਿਆ, ਉਹ ਉਹਨਾਂ ਦੇ ਮੂਹਰੇ ਹੌਰਨ ਕਿੱਥੇ ਕੰਮ ਕਰਦੇ ਜੀ।
ਹਾਂ, ਉਹ ਆ ਗਿਆ।
ਹਾਂ, ਸਹੀ ਗੱਲ ਆ।
ਕਿਆ ਮੈਂ ਕਰਨ ਆ ਗਿਆ ਹੂ।
ਦੀਦੀ ਤੁਸੀਂ ਲਾਓ।
ਮਰ ਗਈ।
ਕਰਨ ਤੇ ਹੀ ਨਹੀਂ ਹੋਣਾ ਕੰਮ, ਮੈਨੂੰ ਦੇਖ ਗਿਆ ਬਸ।
ਲਾ ਲਾ ਪੁੱਤ, ਲੱਗ ਜਾਣੀ।
ਇੱਕ ਵਾਰ ਝਟਕਾ ਜਿਹਾ ਲਾ ਦੇ।
ਬਿਲਕੁਲ ਨਾਲ ਨਾ ਉਹਦੇ ਲਾ, ਥੋੜੀ ਉੱਪਰ ਚੱਕ ਕੇ ਬੁਝ ਗਈ।
ਲੈ ਫੜਾ।
ਡੈਡੀ, ਤੁਸੀਂ ਵਾਲਾ, ਮੈਨੂੰ ਡਰ ਲੱਗਦਾ ਏ।
ਚੱਲ ਠੀਕ, ਅੱਛਾ ਫਿਰ ਤੂੰ ਪਹਿਲਾਂ ਦੱਸਦਾ, ਇੱਥੇ ਤਾਂ ਹੋਰ ਕਈ ਜਣੇ ਬਾਲਣੇ ਨੂੰ ਫਿਰਦੇ ਆ।
ਉਧਰ ਦੇਖਿਓ ਪਿੱਛੇ ਕਿਵੇਂ ਲੁਕ ਬੈਠੀ ਆ।
ਵਾਹ
ਵਾਹ ਜੀ ਵਾਹ।
ਸਤਨਾਮ।
Happy birthday.
Waheguru, Happy birthday.
ਆ ਬਰਥਡੇ ਹੀ ਆ ਸਾਡੀ ਚੂਹੀ ਦਾ, ਬਰਥਡੇ ਹੀ ਹੋਇਆ।
ਮੰਮੀ ਕਹਿੰਦੀ ਹੈਪੀ ਬਰਥਡੇ।
ਇੱਕ ਲੱਖ ਦਾ ਹੈ ਦਾ ਵੱਡੇ ਹੀ।
ਇਹਨੂੰ ਵੈਸੇ ਅੱਗੇ ਦੇ ਨਾ ਉੱਪਰ ਨਾ ਉੱਪਰ ਨਾ ਆਉਣ ਦੀ ਬਜਾਏ ਸਾਈਡ ਪਰ ਲਾ ਲਿਆ ਕਰੀਏ,
ਹੂੰ
ਅਮਨੋ
ਹਾਂ,
ਕਿਉਂਕਿ ਇਹਦੇ ਵਿੱਚ ਦੇ ਜਿਹੜੇ ਉੱਪਰ ਉਹ ਗਿਰਦੇ ਆ।
ਕਰਨਾ, ਚੱਲ ਆ ਜਾ, ਬੈਠ
ਬਣ ਜੂਗੀ।
ਚਲੋ ਕੱਟੋ, ਸ਼ੁਭਰੀਤ ਆ ਜਾ।
ਤੈਨੂੰ ਕੱਟ।
ਚੱਲ ਚੱਲ,
ਸ਼ੁਭਰੀਤ, ਤੂੰ ਵੀ ਚੱਲ। ਅੱਛਾ,
ਉਧਰ ਆ ਜਾ ਪੁੱਤ, ਉਧਰਲੀ ਸਾਈਡ।
ਨੂਰ ਨੂੰ ਬਿਠਾ ਲਓ ਨਾਲ ਬਸ।
ਸੈਨੀਟਾਈਜ਼ ਕਰ ਲਾ ਪੁੱਤ ਪਹਿਲਾਂ।
ਨਹੀਂ,
ਹਾਂ
ਉਹ ਨਾ ਦੇਖ ਤਾਂ
ਜੈਸਮੀਨ ਆ ਜਾ, ਤੂੰ ਵੀ ਨੇੜੇ ਹੋ ਜਾ।
ਇਹਨਾਂ ਨੇ ਕੱਟ ਦੇਣਾ।
ਲੈ,
ਜੈਸਮੀਨ ਨੇੜੇ ਆ ਤੂੰ ਵੀ।
ਤੂੰ ਵੀ
ਲਓ ਜੀ, ਪਹਿਲਾਂ
ਇਹਨੂੰ ਜਦ ਵੀ ਹੱਥ ਲਾਉਣਾ ਇਹਨੂੰ ਲਾਕ ਕਰਕੇ ਹੀ ਲਾਉਣਾ ਪੁੱਤ, ਬਹੁਤ ਉਹ
ਆ ਜਾ, ਹੱਥ ਤਾਂ ਲਾ ਦੇ। ਤੂੰ ਮੈਨੂੰ ਲਾ ਦੇ।
ਇੱਧਰ ਦੇਖੋ।
ਹੈ ਵੀਕ।
ਇੱਧਰ ਦੇਖੋ, ਚਲੋ।
ਹਾਂ ਹਾਂ,
ਅੱਛਾ ਆਏ, ਇਹ ਵੀ ਗੱਲ ਠੀਕ ਹੈ।
ਚਲੋ
ਇਹਦਾ ਅਗਲੇ ਹਮ ਸਾਥ ਸਾਥ ਹੈ।
ਸ਼ੁਭ, ਹੱਥ ਤਾਂ ਫੜ ਲੈ ਇੱਕ ਮੇਰਾ।
ਹਾਂ ਗਾਣਾ
ਹਾਂ, ਆ ਸ਼ੁਭ ਦਾ ਫੜ ਲਓ।
ਕਰਨਾ।
ਚੱਲ ਵੀ ਚਲੋ।
ਚੱਲ ਕਰ।
ਆ ਦੇਖੋ ਜੀ, ਆ ਲਾਈਨ ਬਣਾਈ ਵੀ ਇਹਨਾਂ ਨੇ, ਸਾਰੇ ਦੇ ਹੱਥ ਲੱਗ ਰਿਹਾ।
ਆ ਵੇ ਕਿੱਧਰ।
ਤੁਸੀਂ ਵੀ ਲਾਓ।
ਚਲੋ ਵੀ,
ਚਲੋ ਚੱਲ।
ਚੱਲ ਚੱਲ ਚੱਲ।
ਵਾਹ,
Happy birthday to you,
ਛੋਟੀ ਹਰਗੁਣ।
happy birthday ਹੈ ਉਹ, welcome home.
happy birthday,
Welcome.
happy birthday, welcome to home. ਬਸ
ਹਾਂ
ਹਾਂ, ਨਾ ਨਾ, ਥੱਲੇ ਰੱਖੀ, ਥੱਲੇ ਰੱਖੀ।
ਹਾਂ,
ਨਹੀਂ, ਇਹ ਕੱਟ ਲੈਣਾ, ਇੱਥੇ ਚੱਕ ਲਓ।
ਇਹਦੇ ਵਿੱਚ ਪਾ ਦੇ।
ਨਹੀਂ
ਨਹੀਂ ਕਰ ਦੇ।
ਕਰਨ ਰੁਕ ਜਾ,
ਆ ਗਏ ਸਾਰੇ।
ਮੇਰੀ ਆਈ ਸੀ,
ਕਰਨ ਰੁਕ ਜਾ।
ਠੀਕ ਤਾਂ
ਮੇਰੇ ਪੁੱਤਾ ਪਾਪਾ ਕੀ ਕਹਿੰਦੇ
ਚਾਰ
ਛੱਡੋ, ਪਹਿਲਾਂ ਤਾਂ ਛੱਡੋ ਬਾਈ।
ਆਹ ਚੀਜ਼ ਲਓ ਮਾਸੀ।
ਹੂੰ, ਸਾਡੀ ਮਾਸੀ ਨੇ ਇੰਨੀ ਤਕਲੀਫਾਂ ਸਹੀਆਂ,
ਲੈ ਫੜ।
ਹੁਣ ਮਾਸੀ ਨੂੰ ਸਾਡੀ ਨੂੰ ਕੋਈ ਤਕਲੀਫ ਨਾ ਦਵੇ ਮਹਾਰਾਜ।
ਹਾਂ।
ਮਾਸੀ ਦੀ ਤਕਲੀਫਾਂ ਮੈਨੂੰ ਮਿਲ ਜਾਣ।
ਅਹ, ਹੋਰ ਕੁਛ ਜਾ।
ਲੈ ਕਹਿੰਦੇ
ਮੈਂ ਨਾ ਕਹਿ,
ਲੈ।
ਗੱਲਾਂ ਦੇਖ ਲਓ।
ਮਾਂ ਬਾਪ ਝੱਲ ਲੂਗਾ ਫਿਰ।
ਡੈਡੀ,
ਨਾ ਭਾਈ, ਮਾਂ ਬਾਪ ਦੇ ਦੁੱਖ ਦੇਖ ਲਾ।
ਫਿਰ ਇਹਨੇ ਇੱਥੇ ਭੱਜ ਕੇ ਆ ਵੀ ਨਹੀਂ ਹੋਣਾ ਹੁਣ ਇੱਕ
ਧੀਆਂ ਦੇ
ਲੈ ਪੁੱਤ।
ਛੱਡ ਕੇ।
ਲੈ, ਉਹ ਤਾਂ ਛੱਡ ਦੋ, ਉਹ ਤਾਂ ਮਾਸੀ ਭਜਾ ਦੇਣੀ।
ਤੁਹਾਡੀ ਫੇਵਰੇਟ ਚੀਜ਼। ਹੈਲੋ।
ਨਹੀਂ, ਜਿਵੇਂ ਹੁਣ ਇਹਦੀ ਕੇਅਰ ਕਰਨ ਨੂੰ ਕਿਹਾ ਡਾਕਟਰ ਨੇ, ਫਿਰ ਉਸ ਹਿਸਾਬ ਨਾਲ ਇੰਨੀ ਛੇਤੀ ਨਹੀਂ ਨਾ ਆ ਸਕਦੀ, ਬਿਮਾਰ ਨਾ ਹੋਵੇ।
ਬੜੀ ਮੰਮੀ ਬੈਠੀ ਹੈ, ਜਦ ਤੱਕ ਟੈਨਸ਼ਨ ਨਹੀਂ ਲੈਣੀ।
ਨਹੀਂ ਉਹ ਮਾਸੀ ਜੀ ਦੀ ਇੱਕ ਗੱਲ ਆ, ਮਾ- ਮਾਸੀ ਜੀ, ਮੈਂ ਇੱਕ ਗੱਲ ਦੇਖੀ, ਸੌਖੇ ਜੇ ਦਰਦ ਨੂੰ ਸਿਆਣਦੇ ਨੀ।
ਹਾਂ।
ਲੈ ਬਈ।
ਜਦ ਵਿਆਹ ਨੂੰ ਜੀ, ਜਦ ਸ਼ਾਪਿੰਗ ਕਰਦੇ ਫਿਰਦੇ ਤੇ ਆਪਰੇਸ਼ਨ ਹੋ ਕੇ ਹਟਿਆ ਇੱਕ ਦਿਨ ਪਹਿਲਾਂ,
ਹੂੰ।
ਹਾਂ।
ਦੀਦੀ ਤੁਸੀਂ ਵੀ ਲਓ।
ਮਾਸੀ ਜੀ ਨੇ ਦੂਆ ਕਸ਼ਮੀਰੀਆਂ ਮੰਗਣਾ ਸਮਾਨ ਇੰਨਾ ਸਾਡੇ ਕੋਲ ਜੀ, ਸ਼ਾਪਿੰਗ ਕਰੀ ਵੀ, ਮਾਸੀ ਜੀ ਨੇ ਇੰਨਾ ਸਮਾਨ ਚੱਕਿਆ ਵਾ ਸਾਤੇ ਕਿਤੇ ਕਹਾਂ ਜਾਣ।
ਹਾਂ।
ਮੈਂ ਜੈਸਮੀਨ ਨੂੰ ਕਹਾ, ਮੈਂ ਵੀ ਮਾਸੀ ਦਾ ਵਾਕਿਆ ਹੌਸਲਾ।
ਕਰਨ ਉੱਠ ਜਾ ਤੂੰ ਤੇਰੇ ਤੇ। ਇੱਧਰ ਆ ਜਾ ਵੀਰ,
ਨਹੀਂ ਬਈ, ਆਪਣਾ ਕਹਿਣ ਦਾ ਮਤਲਬ ਇਹ ਹੈ ਵੀ ਪਰਮਾਤਮਾ ਸਭ ਨੂੰ ਖੁਸ਼ ਰੱਖੇ,
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਆਜਾ ਕਰ ਤੂੰ ਵੀ ਲੈ ਲੈ।
ਸਭ ਨੂੰ ਤੰਦਰੁਸਤੀ ਬਖਸ਼ੇ।
ਚੱਲ।
ਹਾਂਜੀ।
ਤੂੰ ਵੀ ਖਾ ਲੈ।
ਹੁਣ ਪਤੰਗ ਕਿਹਨੂੰ ਨੂੰ ਨਾ ਜਾ ਹਜੇ।
ਹਾਂ ਕਰਨ ਕੋਟੀ ਕਿਉਂ ਨਹੀਂ ਪਾਈ?
ਨਹੀਂ, ਕੋਟ ਪਾ ਲਾ, ਹਵਾ ਦੇ
ਪਾ ਲਾ।
ਕੋਟ
ਲੱਗੇ।
ਹਾਂ, ਜੈਕਟ ਪਾ ਲਾ।
ਖੋਲਤਾ, ਗਰਮੀ ਲਾਤੀ ਕਰ।
ਹਾਂ,
ਉੱਪਰੇ ਪਿਆ ਕੋਟ,
ਹਾਂ।
ਮੈਂ ਕਿਹਾ ਸਾਰਿਆਂ ਨੇ ਇੰਨੇ ਇੰਨੇ ਕੱਪੜੇ ਪਾਏ, ਬਿਨਾਂ ਟੀ-ਸ਼ਰਟ ਕੀ।
ਉੱਪਰੇ ਪਿਆ ਕੋਟ ਹੀ।
ਗਰਮੀ ਨਿਆਣਿਆਂ ਨੂੰ ਨੱਠਦੇ ਭੱਜਦੇ ਨੂੰ।
ਪਤੰਗ ਉਡਾਉਂਦੇ ਉਡਾਉਂਦੇ ਗਰਮੀ ਆ ਜਾਣੀ ਮਾਸੀ।
ਹਾਂ।
ਚੈਰੀਆਂ ਪਰ ਮੇਰੀ ਉਮਰ ਤੀ ਸਾਰੀਆਂ, ਪਰ ਇੱਕ ਪਰ ਇੱਕ ਕਰਨ ਨੂੰ ਦੇ ਦਿੱਤੀ।
ਚੱਲ ਦੁਬਾਰੇ ਫੇਰ ਪਾਈ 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 ਪਾਈ।
ਮੈਂ ਤਾਂ ਤਾਂ ਹੀ ਲੈ ਕੇ ਆਇਆ ਤਾ ਜੀ ਸਗੋਂ, ਮੈਂ ਕਿਹਾ ਚੈਰੀਆਂ ਵਾਲਾ।
ਖੜਤਾ ਜਾ।
ਮੇਰੇ ਵੀ ਹੱਥ ਲਾ ਲੱਗਿਆ ਇਹ।
ਅੱਛਾ, ਡੈਡੀ ਨੂੰ ਵੀ ਹੱਥ ਲਾਤਾ, ਠੀਕ ਆ, ਇਹ ਵੀ ਗੱਲ ਠੀਕ ਆ ਜੀ ਵੈਸੇ।
ਅ, ਲੈ।
ਚਮਚੇ ਦੇ ਬਾਰੇ ਮੈਨੂੰ ਵੀ ਲਾਓ ਹੱਥ।
ਹਾਂ ਜਰਾ ਹਾਂ। ਹਾਂ, ਲਾ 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 ਲਾ।
ਖਾ ਲੈ ਲੈ।
ਮੈਂ ਰਹਿ ਗਈ।
ਨਾ ਕਰਨ ਨੂੰ ਇਹਨੂੰ ਜੈਸਮੀਨ ਨੂੰ ਫੜਾ ਕੇ ਥੋੜਾ ਜਿਹਾ ਆਪਣਾ ਇਹਦਾ ਜਿਹੜਾ ਦੁੱਧ ਵਾਲਾ ਪ੍ਰੋਸੈਸ ਉਹ ਕਰ ਕਲੀਅਰ ਟਾਈਮ ਉੱਪਰ।
ਚਲੋ।
ਉਹਨਾਂ ਨੇ ਦੋ ਘੰਟੇ ਬਾਅਦ ਕਿਹਾ ਵਾ, ਆਪਾਂ ਅੱਧਾ ਘੰਟਾ ਲੇਟ,
ਉਹ ਤੁਸੀਂ ਥੱਲੇ ਤੇ ਚੱਕ ਲਿਆ।
ਫਿਰ ਇਹਨੂੰ ਅੰਦਰ ਅੰਦਰ
ਅੱਧਾ ਘੰਟਾ ਲੇਟ। ਹਾਂ
ਹਾਂ, ਅੰਦਰ ਲੈ ਜਾਓ ਤੁਸੀਂ, ਫੜੋ।
ਹਾਂ, ਅੰਦਰ ਲੈ ਜਾਓ, ਠੀਕ ਹੈ ਨਾ?
ਹਾਂ ਹਾਂ।
ਤੇ ਦੁੱਧ ਵਾਲਾ ਪ੍ਰੋਸੈਸ ਕਰੋ।
ਟੈਨਸ਼ਨ ਜੀ ਫਰੀ ਹੋ ਕੇ।
ਮਿਲਦੇ ਹਾਂ ਜੀ ਫਿਰ ਥੋੜੀ ਦੇਰ ਤੱਕ ਤੁਹਾਨੂੰ ਅਸੀਂ ਫੇਰ ਦੁਬਾਰੇ।
ਕਰਨ।
ਲੋ ਜੀ, ਸਾਰਾ ਕੁਛ ਹੋ ਗਿਆ ਜੀ ਨਿਬੇੜ ਨਬੂੜ ਕੇ। ਨਾਨੀ ਨੇ ਸਾਂਭ ਲਈ ਆਪਣੀ ਦੋਹਤੀ ਦੀ ਡਿਊਟੀ, ਠੀਕ। ਤੇ ਆਲੀ ਨਾਨੀ ਦੇਖ ਰਹੀ ਆ ਦੂਰ ਦੂਰ ਤੇ, ਕਿਆ ਕਰੇ, ਬੈਠ ਹੋ ਨਹੀਂ ਰਿਹਾ। ਢੂਹੀ ਲਾ ਕੇ ਬੈਠਣਾ ਚਾਹੁੰਦੇ ਆ, ਪਰ ਉਹ ਹੈ ਜਿਹੜਾ ਸਾਡਾ ਸ਼ੈਤਾਨ ਹੈ, ਢੂਹੀ ਲਾ ਕੇ ਮਾਸੀ ਨੂੰ ਬੈਠਣ ਨਹੀਂ ਦੇ ਰਿਹਾ।
ਕਹਿੰਦਾ ਮੈਨੂੰ ਮੂਹਰੇ ਨੂੰ ਚੱਕ ਕੇ ਬੈਠ।
ਦੱਸ।
ਹੂੰ।
ਚਲੋ
ਨਿਆਣਿਆਂ ਨੂੰ ਐ ਹੁੰਦਾ ਨਾ ਵੀ ਮੇਰੇ ਨਾਲ ਖੇਡੋ।
ਬਸ।
ਚਲੋ, ਬਾਬਾ ਜੀ ਕਰੇ ਨਾਨੀ ਪੰਦਰਾਂ ਦਿਨਾਂ ਦੇ ਵਿੱਚ ਐਨ ਕਾਇਮ ਹੋ ਜਵੇ, ਮੂਹਰੇ ਨੂੰ ਬੈਠਣ ਲੱਗ ਜਵੇ।
ਹੋ ਜਾਣਾ ਠੀਕ, ਹੋ ਜਾਣਾ,
ਠੀਕ ਨਹੀਂ ਮੰਮੀ? ਹਾਂ।
ਹੋ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਡੀ ਆਈ ਹੈ ਜੀ ਅੱਜ ਹਰਗੁਣ, ਹਰਗੁਣ ਪੀ ਰਹੀ ਹੈ ਦੂਦੂ ਦੂਦੂ ਤੇ ਥੋੜਾ ਜਿਹਾ ਰੋ ਰਹੀ ਆ।
ਹੂੰ।
ਤੇ ਸੰਦੀਪ ਜਦੋਂ ਇਹ ਹਰਗੁਣ ਆਈ ਵਿੱਕੀ ਨੂੰ, ਸੰਦੀਪ ਕਹਿੰਦੀ, ਹਾਂਜੀ ਹੁਣ ਹੋ ਜਾ ਕਾਇਮ ਨਿਆਣੇ ਸਾਹਮਣੇ ਨੂੰ।
ਹੂੰ
ਉਹ ਨਾ ਜ਼ਿਆਦਾ ਰੋਂਦੀ ਤੀ ਦੇਖ ਕੇ ਮੈਨੂੰ, ਮੈਨੂੰ ਚੱਕ।
ਹਮ, ਮੈਨੂੰ ਚੱਕ।
ਹੂੰ।
ਅਹਿਸਾਸ ਹੁੰਦਾ ਨਿਆਣੇ ਨੂੰ ਵੀ ਮੈਂ ਕਿਹਦੇ ਕੋਲ ਜਾਂਦਾ ਤਾਂ ਜ਼ਿਆਦਾ।
ਹੁਣ ਜਿਵੇਂ ਹਸਪੀਟਲ 'ਚ ਜਾਂਦੀ ਤੀ, ਮੈਂ ਤੇ ਚੱਕ ਨਹੀਂ ਤੀ ਨਾ ਹੁੰਦੀ ਇਹ।
ਹਾਂ।
ਹੁੰਦਾ ਹੀ ਹੈ, ਦੇਖ ਲੈ ਮਾਸੀ ਨੂੰ ਵੀ ਮੁੜ ਮੁੜ ਕੇ ਦੇਖਦੀ ਤੀ ਐ ਤਾਂ।
ਜਦ ਤਾਂ ਇਹਨੂੰ
ਹਾਂ।
ਦੇਖ ਲੈ ਮੰਮੀ ਆਪ ਚੁੰਗਣੀ ਫੜ ਕੇ ਪੀਣ ਲੱਗ ਗਈ ਹੁਣ ਇਹ।
ਹਾਂ।
ਛੱਡ ਦੋ ਬਾ, ਕੱਢ ਦੋ ਕੱਢ ਦੋ ਕੱਢ ਦੋ।
ਲੈ ਆ ਕੱਢ
ਲੋ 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 ਲੋ।
ਆਇਓ ਕਰਦੀ ਇਹ, ਇਹਨੂੰ ਬੈਠੀ ਕਰ ਲਓ ਬਸ।
ਆ ਸੋਹਣਾ ਲੱਗਦਾ ਜੇ ਸੂਟ, ਨਜ਼ਰ ਵੀ ਨਾ ਲੱਗ ਜੇ।
ਦੇਖ ਲੈ ਦੇਖ ਲੈ ਲੈ
ਹਾਂ, ਹਰਗੁਣ ਹਰਗੁਣ ਹਾਏ ਹਾਏ ਹਰਗੁਣ।
ਹਰਗੁਣ ਏ।
ਭੁੱਲਾ ਨਾ ਰੋਂਦਾ।
ਇੱਧਰ ਚਾਚਾ ਜਿਵੇਂ ਫਿਲਮ ਲੱਗੀ ਵੀ ਹੁੰਦੀ ਉਵੇਂ ਲੱਗਿਆ ਵੇ ਦੇਖਣ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚਾਚਾ ਐ ਦੇਖਦਾ ਵੀ ਮੈਂ ਕਾਹਤੇ ਵਿਹਲਾ ਬੈਠਾ, ਇੱਕ ਨਿਆਣਾ ਮੈਨੂੰ ਫੜਾ ਦੂ, ਫੜ ਲਓ।
ਨਾ ਉਹ ਨਹੀਂ, ਮੈਂ ਨਹੀਂ, ਉਹ ਨਹੀਂ ਫੜਨੀ ਜੀ ਛੋਟੀ ਜੀ, ਆਹ ਫੜ ਲੂੰਗਾ ਜੇ ਮੈਂ।
ਰਾਤ ਨੂੰ ਵੀ ਡਰੀ ਜਾਂਦੇ ਆ ਇਹ।
ਹੂੰ।
ਉਹ ਨਾ, ਉਹ ਹੈ ਇੰਨੀ ਕਾ ਮੇਰਾ ਮੇਰਾ ਸਰੀਰ ਕਿੱਡਾ, ਕਿਤੇ ਥੋੜਾ ਬਹੁਤਾ ਹੱਥ ਪੈਰ ਘੁੱਟ ਹੋ ਗਿਆ ਬਸ।
ਬਹੁਤ ਵੇ ਬਹੁਤ ਕਾਤੇ ਲੈ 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 ਲੈ।
ਇਹ ਤਾਂ ਹੈ ਬਾਈ,
ਡਰ ਲੱਗਦਾ।
ਇਹ ਤਾਂ ਹੈਗੀ, ਚੱਲ ਕੋਈ ਗੱਲ ਨਹੀਂ।
ਹਾਂ, ਬਾਕੀ ਹੌਲੀ ਹੌਲੀ ਲੱਗ ਜਾਣਾ ਸਾਡੀ ਗੋਦ 'ਚ ਵੀ ਆਉਣਾ ਉਹਨੇ।
ਹੂੰ।
ਜ਼ਿਆਦਾ ਟਾਈਮ ਸਾਡੇ ਕੋਲ ਹੀ ਕਰਨਾ, ਪਰ ਤੁਹਾਡੇ ਕੋਲ ਘੱਟ ਰਹਿਣਾ ਉਹਨੇ।
ਉਹ ਜਿਹੜੀ ਸ਼ੁਭਰੀਤ ਨਾਲ ਫੋਟੋ ਬਹੁਤ ਸੋਹਣੀ ਆਈ ਵੀ ਇਹਦੀ।
ਟਾਈਮ ਟਾਈਮ ਦੀ ਗੱਲ ਆ।
ਚਲ
ਹਾਂ, ਉਹ ਇਹ ਮੈਨੂੰ ਲੱਗਦਾ ਸਵੇਰੇ ਖਿੱਚੀ ਤੀ ਨਾ ਤੁਸੀਂ।
ਉੱਪਰ ਬਾਬਾ ਜੀ ਦਾ ਮੱਥਾ ਟਿਕਾ ਲਿਆਂਦਾ ਤਾਂ
ਨਹੀਂ
ਹੂੰ ਅਜੇ ਕਿ
ਅੱਜ ਹਾਂ।
ਵੈਰੀ ਗੁੱਡ।
ਫੜ ਇਹਨੂੰ ਤਾਂ ਕੱਢੀ ਨਹੀਂ ਕਮਰੇ 'ਚ ਤੇ ਬਾਹਰ।
ਕੱਢੋ ਫਿਰ ਇਹਨੂੰ ਮੜ ਜਾ ਉੱਪਰ ਬਾਬਿਆਂ ਦੇ ਮੱਥਾ ਟਿਕਾ ਕੇ ਲਿਖਿਆ ਚਾਚਾ।
ਹਾਂ, ਜੇ ਕਮਰੇ 'ਚੋਂ ਬਾਹਰ ਕੱਢੂੰਗਾ ਤਾਂ ਜੇ ਕੱਢੀ ਉਹਨੂੰ।
ਗਿਆਰਾਂ ਦਿਨਾਂ ਬਾਅਦ ਮੱਥਾ ਲੱਗਣਾ ਜਸਮੀਨ ਇਹਦਾ, ਅੱਛਾ ਨੌ ਦਿਨਾਂ ਦੀ ਹੋਈ ਹੈ ਇਹ।
ਹੂੰ ਜੇ ਅਸੀਂ ਹਰਗੁਣ ਦਾ ਲੈ ਕੇ ਨਹੀਂ ਤੇ ਗਏ ਉੱਥੇ ਬਾਬਿਆਂ ਦੇ ਉੱਥੇ ਆਪਣੇ ਡੱਬਾ
ਡੱਬਾ
ਤੁਸੀਂ ਮੈਨੂੰ ਆਇਆ
ਚੜਾਉਣ ਚੱਲ ਗਏ ਤੇ ਉਹਨਾਂ ਨੇ ਜ਼ਿਆਦਾ ਕਹਿਤਾ ਤਾਂ ਕਹਿੰਦੇ ਵੀ ਗਿਆਰਾਂ ਦਿਨ ਬਾਅਦ ਹੀ ਅਹ, ਮੱਥਾ ਟਕਾਈਦਾ ਹੁੰਦਾ ਵੀ ਬੱਚੇ ਦਾ, ਤੇ ਗਿਆਰਾਂ ਦਿਨ ਬਾਅਦ ਹੀ ਤੁਸੀਂ ਪ੍ਰਸਾਦ ਚੜਾਉਣਾ।
ਚੜਾਉਣ ਗਏ ਤੇ ਅਸੀਂ, ਬੱਚੇ ਦਾ ਮੱਥਾ ਲੱਗਦਾ।
ਨਾ ਦਸ ਗਿਆਰਾਂ ਬਾ ਪਰਸੋਂ ਨੂੰ ਆ।
ਹਾਂ,
ਮੈਂ ਪਰਸੋਂ ਨੂੰ ਟਿਕਾ ਆਉਣਾ ਇਹਦਾ ਮੱਥਾ।
ਕੋਈ ਗੱਲ ਨਹੀਂ, ਆਪਾਂ ਵੀ ਮੰਮੀ ਖਵਾਜੇ ਦਾ ਮੱਥਾ ਟੇਕਦੇ ਆ।
ਹੂੰ।
ਓਕੇ ਠੀਕ ਹੈ। ਹਮ, ਇਹਨੇ ਪੀਣਾ ਨਹੀਂ ਹੈਗਾ ਦੁੱਧ, ਇਹ ਓਵਰ ਓਵਰ ਪੀ ਰਹੀ ਹੈ ਦੁੱਧ।
ਹੁੰਦੀ ਆ।
ਉਹ ਦੇਖੋ ਲੱਤਾਂ ਪੈਰ ਮਾਰਨ ਲੱਗ ਗਈ ਨਾ। ਇਹਨੂੰ ਬਿਠਾ ਕੇ ਬਿਠਾ ਲਓ ਇਹਨੂੰ ਗੋਦੀ 'ਚ। ਨਿੱਪਲ ਆ ਤੁਹਾਡੇ ਕੋਲ ਗੇਰਿਆ ਮੈਂ ਇੱਥੇ ਤੇ।
ਆ ਪਿਆ ਇੱਧਰ ਨੂੰ ਗਾਹਾਂ ਰਜਾਈ ਪਰ ਦੇਖੋ, ਬਸ ਆ ਇੱਥੇ ਚਾਹੀਦਾ ਨੂੰ ਬਸ।
ਆਹ ਦੇਖੋ
ਬਾਹਰ ਵੀ ਧਿਆਨ ਰੱਖੋ ਮਰ ਜਾ।
ਕਿਆ ਫਿਰ
ਕਿਆ ਹੋ ਗਿਆ?
ਕਾਤੇ
ਉਧਰ ਬਿੱਲੀ ਮਾਮਾ ਧੀਆਂ ਦੋਨੇ ਅਟੈਕ ਮਾਰਨ ਲੱਗੀ ਹੋਈਆਂ ਅੰਦਰ।
ਲੈ ਬਿੱਲੀ।
ਅਟੈਕ ਕੌਣ ਬਿੱਲੀ?
ਬਿੱਲੀ ਮਾਮਾ ਧੀਆਂ।
ਮਤਲਬ
ਦੋਨੇ, ਇੱਕ ਬੜੀ ਬਿੱਲੀ ਵੀ, ਛੋਟੀ ਵੀ।
ਹਾਏ ਵੇ ਇੰਨੀਆਂ ਬਿੱਲੀਆਂ।
ਮਤਲਬ
ਦੋ ਬਿੱਲੀਆਂ ਬੜੀਆਂ ਹੋਈਆਂ ਇੱਥੇ।
ਫੇ ਤੂੰ ਕਾਦੇ ਖਾਤਰ ਅੰਮੜੀ ਜੀ ਰਾਖੀ ਕਰ, ਬਾਹਰ ਕੁਛ ਨਾ ਲੈ ਕੇ ਜਾਵੇ।
ਨਹੀਂ, ਮੈਂ ਮਰ ਜਾ ਆਇਆ, ਸਾਹਮਣੇ ਬੈਠੀ ਪਤੀਲੇ ਕੋਲ ਆਰਾਮ ਨਾਲ, ਇੱਕ ਰੋਟੀ ਵਾਲੇ ਕੋਲ, ਇੱਕ ਪਤੀਲੇ ਕੋਲ।
ਰੋਟੀ ਖਾਣ ਆਏ ਤੇ ਭੁੱਖ ਲੱਗੀ ਵੀ ਉਹਨਾਂ ਨੂੰ।
ਇਹ ਹਾਂ ਕਹਿੰਦੇ ਨੇ ਵੇਖ ਲੱਗੀ ਹੋਣੀ ਹੈ, ਤੂੰ ਤਾਂ ਬਰਗਰ ਖਾ ਗਿਆ।
ਇਹ ਸੱਚੀ ਬੈਠਣਾ ਹੀ ਚਾਹੁੰਦਾ ਹੀ ਆ ਸੰਦੀਪ।
ਹੂੰ।
ਮੈਂ ਹੋਰ ਤੁਹਾਨੂੰ ਕਿਆ ਕਹਿੰਦੀ ਲੈ ਦੇਖੀ ਮਾਸੀ ਨੂੰ ਬੁਲਾਉਂਦੀ ਆ।
ਹਾਂ।
ਹਾਂ ਹਾਂ ਪੁੱਤ, ਚੱਕ ਲੈਣਾ ਮੈਂ ਤੈਨੂੰ ਥੋੜੇ ਦਿਨ।
ਦੇਖੀ, ਬਾਹ ਕਰੀ, ਬਾਹ ਕਰੀ ਭਲਾ।
ਆਜ ਆਜ ਆ ਜਾ ਮੇਰੀ ਹੱਗੁਨੀ, ਆ ਜਾ, ਆ ਜਾ, ਆ ਜਾ,
ਦੇਖੀ ਚਾਚਾ, ਦੇਖੀ ਮੈਂ ਦੇਖਦੀ ਨਾ। ਜਾ ਨਾਨੀ ਕੋ ਬੱਬੂ।
ਆ ਜਾ ਪੁੱਤ,
ਹੂੰ ਐ ਮੰਮੀ, ਨਿੱਪਲ ਕੱਢੋ ਦੇ ਮੂੰਹ ਚ, ਦੇਖਿਓ ਹੁਣ ਬੋਲੂਗੀ।
ਆ ਜਾ। ਹਾਏ
ਨਿੱਪਲ ਕੱਢੋ ਦੇ।
ਹਰਗੁਣ, ਆ ਜਾ, ਆ ਜਾ, ਆ ਜਾ।
ਹਰਗੁਣ
ਆਊ
ਬੋਲਦੀ ਮੰਮੀ, ਗੱਲਾਂ ਤਾਂ ਕਰੋ ਉਹਦੇ ਨਾਲ ਮਾੜੀ ਜੀਆਂ।
ਹਾਏ
ਹਰਗੁਣ, ਇਹ ਹਰਗੁਣ।
ਉਹ ਨਾ
ਤੁਹਾਨੂੰ ਤਾਂ ਗੱਲਾਂ ਵੀ ਨਹੀਂ ਕਰਨੀਆਂ ਆਉਂਦੀਆਂ, ਕਿਆ ਕਰ ਜਾਂਦੇ ਆ।
ਕਿਆ ਕਰਦੀ ਦੀਦੀਆਂ ਹੈ?
ਬਈ, ਹੁਣ ਸਾਨੂੰ ਇੰਨੀਆਂ ਗੱਲਾਂ ਨਹੀਂ ਨਾ ਆਉਂਦੀਆਂ।
ਹਰਗੁਣ ਇੱਕ ਵਾਦਾ ਸੀ ਦਿਨ।
ਹਰਗੁਣ ਆਏ ਕੋਮਾਦਾ ਸੀ ਤੈਨੂੰ, ਕੋਮਾਦਾ ਸੀ।
ਹਮ, ਹਮ, ਬਾਪ ਦੀ ਤਾਂ ਪੂਰੀ ਲਾਡਲੀ ਆ, ਮੇਰੇ ਕੋਲ ਰੋਈ ਜਾਊਗੀ, ਰਵਿੰਦਰ ਕੋਲ ਜਦੋਂ ਚੁੱਪ ਕਰ ਜਾਂਦੀ ਹੈ, ਦੇਖ ਲਓ।
ਡੈਡੀ ਮਾਰਦਾ ਹੁੰਦਾ ਪੁੱਤ? ਪਾਪਾ ਮਾਰਦਾ ਸੀ ਕਿ ਦਾਦੀ ਮਾਰਦੀ ਸੀ?
ਦੇਖੀ ਮੂੰਹ
ਕੌਣ ਮਾਰਦਾ ਹੁੰਦਾ ਫਿਰ? ਦੱਸ ਦੇ ਮੈਨੂੰ ਫਿਰ।
ਕੋਮਾਦਾ
ਕੌਣ ਮਾਰਦਾ? ਕੌਣ ਮਾਰਦਾ
ਆਪਣੇ ਆਪ ਤੇ ਦੱਸੂਗੀ।
ਹੈ? ਕੌਣ ਮਾਰਦਾ? ਮੰਮਾ ਮਾਰਦੀ ਹੁੰਦੀ ਹੈ? ਹੈ
ਉਹ ਦੇਖੀ, ਹਾਂ ਦੁਨੀਆ ਏ, ਦੇਖ ਲੈ ਲੈ। ਮੰਮੀ ਜਿਉਂ ਖਿੜਖਿੜ ਹੱਸਦੀ ਆ ਇਹ, ਕਈ ਵਾਰ ਸੁੱਤੀ ਪਈ ਬਹੁਤ ਉੱਚੀ ਹੱਸਦੀ ਆ।
ਨਜ਼ਰ ਮਾਂ ਦੀ ਓ ਲੱਗਦੀ ਆ।
ਹਾਂ,
ਪਤਾ ਨਹੀਂ।
ਇੰਨਾ ਨਾ ਲਾਇਆ ਕਰੋ, ਹਸਾਇਆ ਕਰੋ, ਨਜ਼ਰ ਲੱਗ ਜੂਗੀ।
ਨਹੀਂ ਨਹੀਂ, ਮੈਂ ਨਹੀਂ ਗੱਲਾਂ ਕਰਦੀ ਇਹਦੇ ਨਾਲ, ਕਈ ਵਾਰ ਸੁੱਤੀ ਪਈ ਹੱਸਦੀ ਐ ਕਹਿੰਦੀ ਆ ਮੈਂ।
ਉਹ ਬੇਮਾਤਾ ਹਸਾਉਂਦੇ ਜਾਂ ਸੁੱਤੀ ਪਈ ਹੱਸਦੀ।
ਇਹ ਗੱਲ ਹੈ। ਚਲੋ ਹੁਣ ਆਪਣੀ ਨਾ ਨਾਂ ਵੀ ਰੱਖਣਾ, ਕੁਛ ਕਰ ਲੋ ਕੁਛ।
ਪਾਪਾ ਦੇਖੋ, ਪਾਪਾ ਕਹਿੰਦੇ ਅਸੀਂ ਵੀ ਕੱਲ ਨੂੰ ਰੱਖਾਂਗੇ ਨਾ।
ਹੂੰ
ਦੋ ਤਿੰਨ ਨਾਮ ਉਹੀ ਚੂਜ਼ ਕਰੇ ਆ ਜਿਹੜੇ ਤੂੰ ਅਰਬੂਆ ਕਹਿੰਦੀ ਸੀ।
ਉਹੀ ਚਲ। ਹਾਂ, ਉਹਦੇ ਚ ਰੱਖ ਲੋ, ਵਧੀਆ ਨਾਮ ਆ ਉਹ। ਉਹ ਦੇਖੀ ਗੱਲਾਂ ਲੈ।
ਹਾਂ ਹਾਂ ਹਾਂ।
ਗੁੜੀਆ ਦੇ ਸਾਰੇ ਕੱਪੜੇ ਡੈਟੋਲ ਚ ਧੋਤੇ ਤੇ? ਜੇ ਨਹੀਂ ਧੋਏ ਮੈਨੂੰ ਦੱਸ, ਮੈਂ ਧੋ ਦਵਾਂ।
ਹਮ
ਧੋਤੇ ਮੰਮਾ ਨੇ ਸਾਰੇ।
ਜਿਹੜੇ ਮੈਂ ਦਿੱਤੇ ਤੇ ਉਹ ਵੀ ਧੋਤੇ ਤੇ?
ਜਿਹੜੇ ਹੁਣ ਤੂੰ ਲੈ ਕੇ ਆਈ ਆ ਉਹ ਨਹੀਂ ਧੋਤੇ, ਪੁਰਾਣੇ ਸਾਰੇ ਧੋਤੇ ਜਿਹੜੇ ਪਹਿਲਾਂ ਲੈ ਕੇ ਆਈ ਸੀ।
ਠੀਕ ਆ ਫਿਰ, ਇਹ ਵਧੀਆ ਗੱਲ ਕਰੀ। ਠੀਕ ਹੈ, ਠੀਕ।
ਮੈਂ ਕਹਿੰਦੀ ਹੁਣ ਵਾਲੇ ਵੀ ਧੋਏ ਦਿੱਤੇ।
ਮਾਰੀ ਹਾਂ ਕਾਂਗ
ਹੂੰ।
ਦੇਖੀ ਲੈ।
ਮਾਰ ਤੂੰ ਵੀ
ਆਏ ਲਾਡੋ, ਇਹ ਲਾਡੋ
ਚੂਹੂ।
ਹੱਗ ਨੇ।
ਬਸ ਇਹਨੇ ਨਾ ਆਏ ਫਿਰ ਕੇ ਕੌਣ ਖੁਸ਼ ਹੈ।
ਹਿਚਕੀ ਲੱਗ ਗਈ।
ਪਤਾ ਕਿਆ ਕੁਛ ਹਜੂਰ ਸਾਹਿਬ ਫਿਰੀ ਹੈ ਨਾ, ਤਾਂ ਕਰਕੇ ਹੋ ਗਿਆ ਇਹਨੂੰ ਜ਼ਿਆਦਾ ਤਾਂ
ਕਿਆ ਵੀ?
ਵੀ ਮੈਂ ਐ ਖੜਨਾ ਐ, ਐਵੇਂ ਘੁੰਮਣਾ ਗੋਦੀ ਦੇ ਵਿੱਚ।
ਅੱਛਾ ਅੱਛਾ ਅੱਛਾ, ਹੋ ਜਾਂਦਾ
ਹੋ ਜਾਂਦਾ ਨਿਆਣੇ
ਹਾਂ, ਗੱਲ ਤਾਂ ਆਹ ਹੈ ਸਾਰੀ।
ਜਵਾਕਾਂ ਨੂੰ। ਗੋਦੀ ਦਾ ਸੁੱਖ ਪੈ ਗਿਆ ਇਹਨੂੰ।
ਹੂੰ ਚਲ ਇੱਕ ਗੱਲ ਹੈ, ਹੂੰ ਮੰਮੀ ਕੋਲ ਵੀ ਰੋਈ ਜਾਵੇ ਅੱਜ, ਸਾਰਿਆਂ ਕੋਲ ਰੋਈ ਜਾਵੇ, ਮੇਰੇ ਕੋਲ ਆ ਕੇ ਟਿਕੀ, ਦੇਖ ਲਓ ਇਹ।
ਉਹ ਕਈ ਵਾਰ ਮਾਂ ਦੀ ਮਮਤਾ ਜਿਹੜੀ ਉਹ ਬੱਚੇ ਨੂੰ ਮਹਿਸੂਸ ਕਰਨੀ ਪੈਂਦੀ ਹੈ, ਉਹ ਤਾਂ ਕਰਕੇ ਆ।
ਹਾਂ, ਦੇਖ ਲੈ। ਹਾਂ, ਫਿਰ ਮੈਂ ਇਹਨੂੰ ਸੌ, ਮੇਰਾ ਪੁੱਤ ਹੁੰਦਾ ਐ, ਮੇਰੇ ਨਾਲ ਗੱਲਾਂ ਮਾਰਨ ਲੱਗ ਗਈ। ਲੈ ਮੈਂ ਇਹਨੇ ਸੌਣਾ, ਦੇਖ ਲਓ ਲੈ।
ਇਹ ਹੁੰਦਾ ਹੀ ਹੈ ਜਿਹਾ ਟਾਈਮ ਜਿਹੜਾ ਮਾਂ ਕੋਲ ਆਉਣ ਦਾ। ਹਾਂਜੀ, ਬਾਹਰ ਜਾਓ, ਬਾਹਰ ਜਾਓ, ਬਾਹਰ ਜਾਓ।
ਕਿਆ ਹੋਇਆ? ਕਿਆ ਦਾ?
ਗੇਰ ਕੇ ਆਉਣਾ ਚਾ ਮੂੰਹ 'ਚ।
ਕਿਆ ਮੂੰਹ ਚ ਪਾ ਸੰਤਰਾ? ਤੇਰੇ ਮੈਂ ਡੰਡਾ ਲਾ ਦੇਣਾ।
ਗੇਰ ਕੇ ਬਾਹਰ ਗੇਰ ਕੇ।
ਕੇਲਾ ਜਾਂ ਬਾਹਰ ਕੱਢ ਕੇ।
ਖਾ ਲਾ, ਅੰਦਰ ਕਰ ਲਾ ਉਹਨੂੰ, ਤਾਂ ਤਾਂ ਕਿਆ ਕਹਿਣਾ ਉਹਨੂੰ ਵੀ ਖਾ ਲਵੇ।
ਓਵਰ ਡਸਟਬਿਨ ਛੱਡ ਦੇ।
ਉਹਨੂੰ ਉਹ ਕਹੀ ਜਾਂਦੇ ਵੀ ਬਾਹਰ ਕਰਿਆ, ਬਾਹਰ ਕਰਿਆ ਜਾ ਕਿੱਥੇ।
ਚਲੋ ਠੀਕ ਆ ਜੀ, ਹੁਣ ਸਾਨੂੰ ਦੋ ਇਜਾਜ਼ਤ, ਅਗਲੇ ਬਲੌਗ 'ਚ ਮਿਲਦੇ ਆ।
ਨਹੀਂ ਖਾਇਆ ਜਾਂਦਾ ਉਹਦਾ, ਮੈਨੂੰ ਪਤਾ ਓਵਰਲੋਡ ਆ।
ਓਵਰਲੋਡ ਹੋ ਗਿਆ, ਠੀਕ ਆ, ਬਾਏ ਬਾਏ ਜੀ।